ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਵੀਰੇ, ਇਹ ਮੌੜ ਨਾਭਾ।
ਹਾਂਜੀ।
ਤੇ ਅੱਜ ਆਪਾਂ ਤੁਹਾਡੇ ਵਾਸਤੇ ਦੋ ਚੀਜ਼ਾਂ ਲੈ ਕੇ ਆਏ, ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਝੋਟੀ ਲੈ ਕੇ ਆਏ ਆ ਤੇ ਇੱਕ ਤੁਹਾਡੇ ਵਾਸਤੇ ਦੁੱਧ ਚਵਾਈ ਵਾਲੀ ਮਸ਼ੀਨ ਲੈ ਕੇ ਆਏ ਆ। ਚੰਗੀ ਹਾਲਤ ਦੀ ਆ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਸੋਨੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ 9988202601।
9988202601।
ਹਾਂਜੀ।
ਪਿੰਡ ਜੀ?
ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤੇ ਨੇੜੇ ਆਪਣੇ ਕਿਹੜਾ, ਇਧਰੋਂ ਸਹਿਣਾ ਵੀ ਆ ਗਿਆ ਨਾ?
ਨੇੜੇ ਸਹਿਣਾ ਵੀ ਨੇੜੇ ਆ, ਕੈਂਚੀਆਂ ਤਪਾ 9 ਕਿਲੋਮੀਟਰ।
ਓਕੇ। ਤੇ ਸੋਨੀ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਜਾਂਦੇ ਆਪਣੀ ਝੋਟੀ, ਕਿਹੜਾ ਸੂਆ ਇਹ?
ਇਹ ਦੂਜਾ ਸੂਆ, ਤੀਜੇ ਸੂਗੀ।
ਤੀਜੇ ਸੂਗੀ। ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਹੈ 7 ਕਿਲੋ, 6 ਮੰਨ ਕੇ ਆਵੇ ਅਗਲਾ।
6 ਕਿਲੋ ਮੰਨ ਕੇ ਆਵੇ। ਤੇ ਮਿਲਦੀ ਮੁਲਦੀ ਕਿਵੇਂ ਵੀਰੇ?
ਮਿਲਦੀ ਬਈ ਆਪਾਂ ਹੈਗੀ ਆ ਲਈ, ਉੱਥੇ ਤਾਂ ਮਿਲਦੀ ਸੀ ਐ ਖਾਲੀ ਖੁਰਨੀ, ਐ ਥਾਪੀ ਮਾਰ ਕੇ।
ਸਿੱਧ ਕੋਈ ਘਰ ਬਦਲਣਾ ਹੋ ਜਾਂਦਾ। ਹਾਂ,
ਹਾਂ, ਆਪਾਂ ਇੱਕ ਡੰਗ ਟੀਕਾ ਲਾਉਣਾ, ਇੱਕ ਡੰਗ ਊਂ ਮਿਲ ਪੈਂਦੀ।
ਤੇ ਦੁੱਧ ਹੁਣ 7 ਕਿਲੋ ਕਿ 6 ਕਿਲੋ?
ਦੁੱਧ ਹੈ 7, 6 ਹੀ ਕਵਾਂਗੇ।
ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
4 ਮਹੀਨਿਆਂ ਤੋਂ 10 ਦਿਨ ਉੱਤੇ ਆ ਜਾਂ 10 ਦਿਨ ਥੱਲੇ ਆ।
ਬਸ ਚਾਰਾਂ ਦੀ ਮੰਨ ਕੇ ਅਗਲਾ ਲੈ ਲੇ, ਤੁਹਾਡੀ ਕਰਾਈ ਵੀ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਹਾਂ, ਚੈੱਕ ਪਾਸ ਆ, ਅਗਲਾ ਆਪਦੀ ਕਰਾ ਕੇ ਲੈ ਜਾਵੇ।
ਤੇ ਖੋਲੋ ਇਹਨੂੰ, ਤੋਰਾ ਤਾਰਾ ਕਰਾਵਾਂ ਚੈੱਕ। ਤੇ ਸੋਨੀ ਸਾਈਜ਼ ਬਹੁਤ ਆ ਹਨਾ ਬਾਈ?
ਸਾਈਜ਼ ਬਾਈ ਕੱਦ ਪੂਰਾ ਹੀ ਆ।
ਤੇ ਸੂਏ ਕਿਹੜੇ ਵਾਸਤੇ ਗੱਭਣਾ ਹੁਣ ਇਹ?
ਸੂਏ ਤੀਜੇ ਸੂਗੀ।
ਤੀਜੇ ਵਾਸਤੇ ਗੱਭਣ ਹੋਈ ਪਿਆ ਹੁਣ।
ਹਾਂ, ਬੱਚਾ ਹੈ
ਤੇ ਬੱਚਾ ਇਹਦਾ ਹੈ ਨਹੀਂ ਵੀਰੇ? ਓਕੇ। ਤੇ ਜੇ ਆਪਾਂ ਗੱਲ ਕਰ ਲਈਏ, ਚੰਗੀ ਪੇਮੈਂਟ ਵਾਲੀ ਝੋਟੀ ਤਿਆਰ ਹੋਣਾ ਇਹਨੇ। ਆਹ ਦੇਖੋ ਸਾਈਜ਼ ਵੇਖੋ ਤੁਸੀਂ ਕਿੱਡਾ ਗਾ, ਤੇ ਥਣ ਕੱਲਾ ਕੱਲਾ, ਥਣਾ ਥੁਣਾ ਦੀ ਓਕੇ ਆ ਵੀਰੇ?
ਪੂਰੀ ਵਧੀਆ ਬਾਈ, ਇੱਕ ਨੰਬਰ ਚਵਾਈ, ਜੱਤਲ ਝੋਟੀ ਆ, ਰੰਗ ਬਹੁਤ ਚੰਗਾ
ਇੱਕ ਨੰਬਰ ਚਵਾਈ। ਤੇ ਬਾਈ ਨਹੀਂ ਨਹੀਂ ਵੀਰੇ ਓਕੇ ਆ ਜਮਾ ਝੋਟੀ ਆ। ਦੇਖੋ ਫੇਸ ਕਰੋ ਚੈੱਕ। ਤੇ ਕੱਦ ਕੰਨੂ ਨਾ ਜਾ ਕੇ ਆਇਓ, ਮੈਂ ਤੁਹਾਨੂੰ ਕਹਿ ਰਿਹਾ। ਤੇ ਕੱਦ ਨੂੰ ਬਾਈ ਨੂੰ ਵੀ ਨਾਲ ਖੜਾ ਕੇ ਤੁਹਾਨੂੰ ਜੱਜਮੈਂਟ ਕਰਾਵਾਂਗੇ। ਤੇ ਬਾਕੀ ਦਾ ਅੱਗੇ ਵੀ ਆਪਾਂ ਇੱਕ ਦੋ ਵੀਡੀਓ ਕਵਰ ਕੀਤੀਆਂ, ਬਾਈ ਕੋਲੇ ਪਸ਼ੂ ਚੰਗੇ ਹੁੰਦੇ ਹੈਗੇ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰਾ ਦਈਏ ਤੁਹਾਨੂੰ ਚੈੱਕ। ਆਹ ਦੇਖੋ ਜੀ, ਤੇ ਸਾਫ ਸੁਥਰੀ ਆ ਹਨਾ ਬਾਈ, ਧਾਰ ਪੋਲੀ ਮਾੜੇ ਖੜੇ ਹੋ ਨਾਲ ਇਧਰਲੇ ਪਾਸੇ।
ਵੀਰੇ, ਪੂਰੀ ਇੱਕ ਨੰਬਰ, ਨਾ ਕੋਈ ਭੂਰ ਸ਼ਰਲਾ ਕੁਛ ਨਹੀਂ।
ਹਾਂ ਦੇਖੋ ਕਰੋ ਜੱਜਮੈਂਟ। ਤੇ ਸੋਨੀ ਆਪਣਾ ਕੱਦ ਕਿੰਨਾ ਵੀਰੇ?
ਮੇਰਾ 5 ਫੁੱਟ 6-7 ਇੰਚ।
ਓਕੇ। ਤੇ ਹੁਣ ਆਪਾਂ ਅਗਲਾ ਜਿਹੜਾ ਮਰਜ਼ੀ ਆਵੇ ਆਪਦੀ ਚੈੱਕ ਕਰਾ ਕੇ ਲਿਜਾਵੇ।
ਹਾਂ, ਚੈੱਕ ਕਰਾ ਕੇ ਲੈ ਜਾਵੇ, ਥਣਾਂ ਦੀ ਇੱਕ ਨੰਬਰ ਆ, ਘਰੇ ਗਈ ਦੀ ਗਾਰੰਟੀ।
4 ਮਹੀਨਿਆਂ ਦੀ ਚੈੱਕ ਪਾਸ ਉੱਤੇ ਆ, ਦੱਸ ਦੇਣਾ ਆਪਾਂ ਚਾਰਾਂ ਦੀ ਕਹਿ ਕੇ ਦੇਣੀ।
ਹਾਂ ਹਾਂ,
ਤੇ ਮੇਨ ਗੱਲ ਵੀਰੇ ਹੁਣ ਇਹਦਾ ਮੁੱਲ ਜਾਇਜ਼ ਕਿੰਨਾ ਗਾ?
ਮੁੱਲ ਬਸ ਵੀਰੇ ਇਹਦਾ ਬਾਹਲਾ ਨਹੀਂ ਕਰਦੇ, ਨਜਾਇਜ਼ ਜ਼ਿਆਦਾ, 85,000 ਦੀ ਦੇ ਦਾਂਗੇ, ਮਾਨ ਤਾਨ ਕਰ ਦਿਆਂਗੇ।
ਤੇ 85 ਤੇ 85, 160 ਤੇ 170 ਦੀ ਝੋਟੀ ਵਿਕਣੀ ਆ ਹਨਾ ਉਦੋਂ।
ਹਾਂ ਬਾਈ, ਆਪਾਂ ਨਹੀਂ ਕਹਿੰਦੇ, ਜਾਣੀ ਸਵਾ ਕੁ ਦੀ ਤਾਂ ਜਿਹਨੂੰ ਮਰਜ਼ੀ ਫੜਾ ਦੇ, ਠੀਕ ਹੈ ਨਾ।
ਓਕੇ ਓਕੇ ਓਕੇ। ਬਹੁਤ ਵੱਡੀ ਝੋਟੀ ਆ।
ਬਾਕੀ ਅਗਲੇ ਦੀ ਸਾਂਭ ਆ ਤੇ ਜਾਤ ਕੁਆਲਿਟੀ ਰੰਗ ਰੁੰਗ ਦੀ ਨਹੀਂ ਆ ਤੈਨੂੰ,
ਦੀਂਦੇ ਆ। ਦੇਖੋ ਥਣ ਫੇਰ ਇੱਧਰਲੀ ਸਾਈਡ ਦੀ ਵੀ ਕਰਾ ਦਈਏ ਚੈੱਕ।
ਥਣ ਬਹੁਤ ਵਧੀਆ।
ਤੇ ਟੀਕਾ ਕੁਦਰਤੀ ਜਦੋਂ ਘਰੋਂ ਖੋਲਦਾ ਪਸ਼ੂ ਲਵਾਉਣ ਲੱਗ ਜਾਂਦਾ।
ਹਾਂ ਹਾਂ, ਕਰ
85,000 ਚ ਮਾਨਤਾਨ ਹੋਣਾ। ਤੇ ਹੁਣ ਵੀਰੇ ਆਪਾਂ ਮਸ਼ੀਨ ਦੀ ਗੱਲ ਕਰ ਲਈਏ, ਤੇ ਕਿੰਨਾ ਚਿਰ ਹੋ ਗਿਆ ਆਪਣੀ ਲਿਆਂਦੀ ਨੂੰ ਇਹਨੂੰ?
ਆਪਣੇ ਕੋਲ ਤਾਂ ਵੀਰੇ ਅਸੀਂ ਤਾਂ ਕਿਸੇ ਦੇ ਗਾਈਆਂ ਵੇਖਣ ਗਏ ਸੀ, ਉਹਨਾਂ ਨੇ ਗਾਈਆਂ ਸਾਡੇ ਜਾਂਦੇ ਨੂੰ ਵੇਚਤੀਆਂ, ਮਸ਼ੀਨ ਰਹਿ ਗਈ ਸੀ ਇਕੱਲੀ, ਤੇ ਮਸ਼ੀਨ ਪੂਰੀ ਵਧੀਆ ਚਾਲੂ ਹਾਲਤ ਆ।
ਅੱਛਾ, ਮਸ਼ੀਨ ਆਪਾਂ ਲੈ ਲਈ। ਤੇ ਢੋਲੀ ਕਿੰਨੇ ਲੀਟਰ ਦੀ ਹੋਊ ਇਹਦੀ ਤਕਰੀਬਨ?
ਢੋਲੀ ਮੇਰੇ ਹਿਸਾਬ ਨਾਲ 20 ਲੀਟਰ ਵਾਲੀ।
ਠੀਕ ਆ। ਤੇ ਹੁਣ ਜਿਹੜਾ ਸਿਸਟਮ ਜਾਂ ਵੀਰੇ ਆਹ, ਇਹ ਇੱਕ ਦੀ ਚਵਾਈ ਵਾਸਤੇ ਹੀ ਆ ਪਾਈਪਾਂ ਪੂਪਾਂ ਗਾਲ?
ਇਹ ਹੈ, ਇਹਦੀ ਮੋਟਰ ਇੱਕ ਦੀ ਆ। ਤੇ ਉਹ ਦੱਸਦੇ ਸੀ, ਕਹਿੰਦੇ ਵੀ ਆਹ ਦੋ ਲੱਗ ਜਾਣਗੇ ਜੁਗਾੜ ਜੇ ਚਵਾਈ ਵਾਲੇ ਇਹਦੇ।
ਓਕੇ, ਦੋ ਲੱਗ ਜਾਂਦੇ, ਠੀਕ ਆ।
ਹਾਂ, ਕੈਪਟਨ ਦੀ ਮੋਟਰ ਹੈ, ਬੈਂਸਨ ਦੀ ਮਸ਼ੀਨ ਹੈ।
ਬੈਂਸਨ ਦੀ ਜ਼ਿਆਦਾ ਮਸ਼ਹੂਰ ਆ ਹਨਾ?
ਹਾਂ।
ਤੇ ਬਾਕੀ ਦੀ ਗੱਲ ਇਹ ਇੱਕੇ ਟਾਈਮ ਇਕੱਠੀਆਂ ਦੋ ਪਸ਼ੂਆਂ ਦੀ ਚਵਾਈ ਕਰ ਸਕਦੀ ਹੈ?
ਦੋ ਵੀ ਸ਼ਾਇਦ ਕਹਿੰਦੇ ਕਰੂਗੀ ਇਹ। ਹਾਂ ਹਾਂ, ਆ ਜਾਣੀ ਇਸ ਵੇਲੇ ਆ ਇਹਦਾ ਰਬੜ ਰੂਬੜਾਂ ਵਾਲਾ ਸਿਸਟਮ ਉਹਨੇ ਬੰਦੇ ਨੇ ਦੱਸਿਆ ਜਿਹਤੋਂ ਆਪਾਂ ਲਿਆਂਦੀ, ਉਹ ਕਹਿੰਦਾ ਬਾਈ ਥੋੜੇ ਦਿਨ ਹੀ ਹੋਏ ਆ, 5-7 ਦਿਨ, ਸਾਰੀ ਵੀ ਸਰਵਿਸ ਆ, ਰਬੜਾਂ ਰੂਬੜਾਂ ਨਵੀਆਂ ਪਈਆਂ ਵਾ।
ਕਰਦੀ ਆ ਵੀਰੇ। ਤੇ ਬਾਕੀ ਦੀ ਗੱਲ ਢੋਲੀ ਢਾਲੀ। ਠੀਕ ਆ, ਵੀ ਜਾਣੀ ਪੂਰੀ ਚਾਲੂ ਆ। ਉਹ ਤਾਂ ਜਦੋਂ ਬੰਦੇ ਨੇ ਫਾਰਮ ਹੀ ਛੱਡਤਾ ਹਨਾ, ਚੈੱਕ ਕਰਕੇ ਜਾਵੇ।
ਹਾਂ, ਅਗਲਾ ਆਪਦੀ ਚੈੱਕ ਕਰਕੇ ਲਿਜਾਵੇ। ਹਾਂ,
ਆਇਓ ਬਾਈ ਨਾਲ ਇੱਥੇ ਜ਼ਰੂਰ ਤੁਸੀਂ ਸੰਪਰਕ ਕਰਕੇ।
ਤੇ ਸਾਰਾ ਕੁਛ ਆਹ ਚੀਜ਼ਾਂ ਇਹਦੀਆਂ, ਸਾਰਾ ਕੁਛ ਰੀਜਨਲ ਬੈਂਸਨ ਦਾ।
ਸਾਰੀਆਂ ਮੋਹਰਾਂ ਮਾਰਾਂ ਉੱਤੇ ਉਵੇਂ ਪਈਆਂ ਹਨਾ।
ਹਾਂ, ਉਵੇਂ ਹੀ, ਹਾਂ।
ਤੇ ਬਾਕੀ ਦੀ ਗੱਲ ਬਹੁਤ ਕਿਸਾਨ ਭਰਾ ਮੈਨੂੰ ਵੀ ਫੋਨ ਕਰਦੇ ਆਗੇ ਵੀ ਵੀਰੇ ਜੀ ਕਿਸੇ ਕੋਲ ਸੈਕਿੰਡ ਹੈਂਡ ਮਸ਼ੀਨ ਪਈ ਆ ਤੇ ਚਾਲੂ ਹਾਲਤ ਜਾਂ ਨਵੀਂ ਮਸ਼ੀਨ ਆ ਜਾਂ।
ਇਹ ਬਾਕੀ ਬਾਈ ਨਵੀਂ ਕਹਿੰਦੇ ਵਾਹਵਾ ਮਹਿੰਗੀ ਆ, 57-58 ਹਜ਼ਾਰ ਦੀ ਦੱਸਦੇ ਆ ਆਹ ਇਹ ਮਾਡਲ।
ਤੇ ਆਪਣਾ ਫਿਰ ਕੀ ਰੇਟ ਆ ਗਿਆ ਇਹਦਾ ਹੁਣ?
ਇਹ ਵੀਰੇ ਆਪਾਂ 35,000 ਦੀ ਦੇ ਦਿਆਂਗੇ।
35,000 ਦੀ, ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਣਾ।
ਕਰ ਦਿਆਂਗੇ, ਹਾਂ ਬਸ।
ਠੀਕ ਆ, 35,000 ਚ ਤੇ 85,000 ਚ ਝੋਟੀ ਆਪਾਂ ਦੇ ਦਿਆਂਗੇ, ਤੋਕੜ ਗੱਭਣ, ਚੈੱਕ ਪਾਸ, 4 ਮਹੀਨੇ 10 ਦਿਨਾਂ ਦੀ। ਬਾਈ ਕਹਿੰਦਾ ਤੁਸੀਂ 4 ਮਹੀਨਿਆਂ ਦੀ ਮੰਨ ਕੇ ਆਇਓ ਤੇ ਦੁੱਧ 7 ਕਿਲੋ, ਤੁਸੀਂ 6 ਕਿਲੋ ਮੰਨ ਕੇ ਸੌਦਾ ਕਰਨਾ ਤੇ ਮਾਨਤਾਨ ਤੁਹਾਡਾ ਵਿੱਚੋਂ ਹੋ ਜਾਣਾ। ਬਾਕੀ ਦਾ ਨੰਬਰ ਬੋਲੋ ਜੀ ਫਿਰ।
9988202601।
ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ ਹਨਾ, ਤਹਿਸੀਲ ਤਪਾ।
ਹਾਂਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਜੀ, ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ।